ਕੀ ਤੁਹਾਨੂੰ ਪਤਾ ਹੈ ਕਿ ਭਾਰਤ ਵਿੱਚ ਕਿਹੜੀ ਪਹਿਲੀ ਔਰਤ ਹੈ ਜਿਹਨੂੰ ਫਾਂਸੀ ਦੀ ਸਜ਼ਾ ਮਿਲੀ ਤੇ ਉਹਦਾ ਜੁਰਮ ਕੀ ਸੀ? ਮੈਂ ਹਾਂ ਅਰਸ਼ਦੀਪ ਸਿੰਘ ਸਮਰ। ਆਜ਼ਾਦੀ ਤੋਂ ਬਾਅਦ ਸੈਂਕੜਾ ਮਰਦ ਅਪਰਾਧੀਆਂ ਨੂੰ ਫਾਂਸੀ ਦੀ ਸਜ਼ਾ ਮਿਲੀ, ਪਰ ਤੁਹਾਨੂੰ ਪਤਾ ਹੈ ਕਿ ਆਜ਼ਾਦੀ ਤੋਂ ਬਾਅਦ ਕਿਹੜੀ ਇਹ ਪਹਿਲੀ ਔਰਤ ਸੀ ਜਿਹਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤੇ ਉਹਦਾ ਜੁਰਮ ਕੀ ਸੀ? ਅੱਜ ਜੈ ਹਿੰਦ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਜ਼ਾਦੀ ਤੋਂ ਬਾਅਦ ਕਿਹੜੀ ਪਹਿਲੀ ਔਰਤ ਹੈ ਜਿਹਨੂੰ ਫਾਂਸੀ ਦੀ ਸਜ਼ਾ ਮਿਲੀ ਅਤੇ ਉਸ ਦਾ ਜੁਰਮ ਕੀ ਸੀ। ਆਜ਼ਾਦੀ ਤੋਂ ਬਾਅਦ ਪਹਿਲੀ ਇੱਕ ਔਰਤ ਸੀ ਜਿਸ ਨੂੰ ਫਾਂਸੀ ਦੀ ਸਜ਼ਾ ਮਿਲੀ, ਉਸ ਦਾ ਨਾਮ ਸੀ ਰਤਨ ਬਾਈ ਜੈਨ। ਰਤਨ ਬਾਈ ਜੈਨ ਨੂੰ 3 ਜਨਵਰੀ 1955 ਨੂੰ ਤਿਹਾੜ ਜੇਲ੍ਹ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ। ਦੱਸ ਦਈਏ ਕਿ ਜਿਹੜੀ ਰਤਨ ਬਾਈ ਜੈਨ ਹੈ, ਉਹ ਇੱਕ ਕਲੀਨਿਕ 'ਚ ਕੰਮ ਕਰਦੀ ਸੀ। ਇਸ ਦੌਰਾਨ ਰਤਨ ਬਾਈ ਜੈਨ ਨੂੰ ਸ਼ੱਕ ਹੋਇਆ ਕਿ ਕਲੀਨਿਕ 'ਚ ਕੰਮ ਕਰਨ ਵਾਲੀਆਂ ਤਿੰਨ ਕੁੜੀਆਂ ਦਾ ਸਬੰਧ ਉਹਦੇ ਪਤੀ ਦੇ ਨਾਲ ਹੈ, ਜਿਸ ਦੇ ਚਲਦੇ ਰਤਨ ਬਾਈ ਜੈਨ ਨੇ ਤਿੰਨਾਂ ਕੁੜੀਆਂ ਨੂੰ ਜ਼ਹਿਰ ਦੇਤਾ ਤੇ ਉਹਨਾਂ ਦਾ ਕਤਲ ਕਰਤਾ। ਇਸ ਜੁਰਮ 'ਚ ਰਤਨ ਬਾਈ ਜੈਨ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ।